ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਭਾਵੇਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਇੱਕ ਹਫ਼ਤੇ ਦਾ ਸਮਾਂ ਪੰਜਾਬੀਆਂ ਨੂੰ ਦਿੱਤਾ ਗਿਆ ਸੀ, ਪਰ ਉਸ ਦੇ ਉਲਟ ਪੰਜਾਬ ਅੰਦਰ ਜਦੋਂ ਦੀ ਆਪ ਸਰਕਾਰ ਆਈ ਉਦੋਂ ਤੋਂ ਨਸ਼ਾ ਸੂਬੇ ਦੇ ਘਰ ਘਰ ਤੱਕ ਪੁੱਜ ਚੁੱਕਾ ਹੈ, ਜਿਸ ਨਾਲ ਹਰ ਰੋਜ਼ ਹੀ ਵੱਡੇ ਪੱਧਰ ਤੇ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਰਹੇ ਹਨ। ਇਸ ਗੱਲ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਤੇ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਅੱਜ ਹਲਕਾ ਅਮਲੋਹ ਦੇ ਬਲਾਕ ਸੰਮਤੀ ਜ਼ੋਨ ਭੱਦਲਸੂਹਾ ਵਿਖੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਆ ਰਹੀਆਂ ਚੋਣਾਂ ਨੂੰ ਦੇਖਦੇ ਹੋਏ ਭਰਵੀਂ ਮੀਟਿੰਗ ਨੂੰ ਸੰਬੋਧਨ ਕਰਦਿਆਂ ਕੀਤਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਭੱਦਲਸੂਹਾ ਬਲਾਕ ਸੰਮਤੀ ਜ਼ੋਨ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਭੱਦਲਸੂਹਾ, ਨਾਰਾਇਣਗੜ੍ਹ, ਭੋਲੀਆ, ਮੁੱਦੜੀਆਂ, ਬਡਾਲੀ, ਇਹਨਾਂ ਪਿੰਡਾਂ ਦੀ ਸੰਗਤਾਂ ਆਈਆਂ ਨੇ, ਸਾਰੇ ਮੇਨ ਆਗੂ ਸਾਹਿਬਾਨ ਆਏ ਨੇ। ਸੋ ਜਿੱਥੇ ਅੱਜ ਅਸੀਂ ਹੜ੍ਹ ਪੀੜਤਾਂ ਲਈ ਉਹਨਾਂ ਲਈ ਸਮਾਨ ਦੀ ਲੋੜ, ਮਦਦ ਦੀ ਲੋੜ ਕਰਨ ਵਾਸਤੇ ਇਕੱਠੇ ਹੋਏ ਹਾਂ, ਜਿਹਦੇ ਵਿੱਚ ਦੋ ਸੌ ਕੁਇੰਟਲ ਬੀਜ ਆਪਾਂ ਭੇਜ ਰਹੇ ਹਾਂ, ਚਾਰ ਸੌ ਕੁਇੰਟਲ ਕਣਕ ਭੇਜ ਰਹੇ ਹਾਂ। ਉਹਦੇ ਨਾਲ ਨਾਲ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਨੇ, ਉਹਦੇ ਸੰਬੰਧ ਦੇ ਵਿੱਚ ਵੀ ਬੂਥ ਕਮੇਟੀਆਂ ਨੂੰ ਲੈ ਕੇ ਬੂਥ ਕਮੇਟੀਆਂ ਨੂੰ ਵੀ ਲੈ ਕੇ ਪਿੰਡ ਪਿੰਡ ਬੂਥ ਵਾਈਜ਼ ਕਮੇਟੀਆਂ ਬਣਾ ਰਹੇ ਹਾਂ, ਤਾਂ ਕਿ ਇਹ ਬੂਥ ਲੈਵਲ 'ਤੇ ਜਿਹੜੇ ਸਾਡੇ ਵਰਕਰ ਆਗੂ ਕੰਮ ਕਰ ਕੰਮ ਕਰ ਰਹੇ ਨੇ ਲੰਮੇ ਸਮੇਂ ਤੋਂ, ਉਹਨਾਂ ਨੂੰ ਮਜ਼ਬੂਤੀ ਕ- ਮਜ਼ਬੂਤੀ ਕੀਤੀ ਜਾਵੇ, ਪਾਰਟੀ ਦੀਆਂ ਜੋ ਕੀਤੇ ਕੰਮ ਨੇ ਲੋ- ਘਰ ਘਰ ਪਹੁੰਚਾਏ ਜਾਣ, ਬੂਥ ਲੈਵਲ ਪਹੁੰਚਾਏ ਜਾਣ, ਤੇ ਜੋ ਸਰਕਾਰ ਦੀਆਂ ਨਾਕਾਮੀਆਂ ਨੇ ਉਹ ਵੀ ਲੋਕਾਂ ਜਗ ਜ਼ਾਹਿਰ ਕਰਨੀਆਂ ਚਾਹੀਦੀਆਂ ਨੇ। ਅੱਜ ਲੋਕ ਸਮਝ ਚੁੱਕੇ ਆ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਪੰਜਾਬ ਦੀ ਹੱਕਾਂ ਦੀ ਪਾਰਟੀ ਆ। ਸੋ ਲੋਕਾਂ ਦੇ ਮਨ ਦੇ ਵਿੱਚ ਸੁਪਨਾ ਚਾਅ ਵੀ ਹੈ ਇਸ ਗੱਲ ਦਾ ਕਿ ਸ਼੍ਰੋਮਣੀ ਅਕਾਲੀ ਦਲ ਵੀਹ ਸੌ ਸਤਾਈ ਦੇ ਵਿੱਚ ਆਵੇ ਤਾਂ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ, ਪੰਜਾਬ ਫੇਰ ਪਹਿਲਾਂ ਵਾਂਗੂ ਤਰੱਕੀਆਂ ਲੀਹਾਂ ਤੇ ਜਾਵੇ। ਜੋ ਪੰਜਾਬ ਦੀਆਂ ਜਿਹਨੂੰ ਅ, ਅ, ਤਰੱਕੀ ਵਾਲੇ ਪਾਸੇ ਜਿਵੇਂ ਡਿਵੈਲਪਮੈਂਟ ਸੀ ਪੰਜਾਬ ਦੀ, ਉਹ ਸਾਰੀ ਜਮਾਂ ਰੁਕ ਗਈ। ਜੋ ਲੋਕ ਭਲਾਈ ਸਕੀਮਾਂ ਉਹ ਬੰਦ ਕਰਤੀਆਂ ਸਰਕਾਰ ਨੇ, ਤੇ ਸਰਕਾਰ ਸਿਰਫ ਡਰਾਮਿਆਂ ਦੇ ਠੱਗੀਆਂ ਦੇ ਉੱਪਰ ਆ ਗਈ। ਡਰਾਮਿਆਂ ਦੇ ਢਿੱਡ ਨਹੀਂ ਭਰਦੇ, ਮੁੱਖ ਮੰਤਰੀ ਰੋਜ਼ ਡਰਾਮੇ ਕਰਦਾ। ਲੋਕ ਸਮਝ ਚੁੱਕੇ ਨੇ ਕਿ ਇਹ ਡਰਾਮੇ ਖਤਮ ਹੋ ਗਏ। ਗੱਲਾਂ ਬਾਤਾਂ ਨਾਲ ਨਹੀਂ, ਕੰਮ ਨਾਲ ਲੋਕਾਂ ਦੇ ਮਨ ਤੇ ਰਾਜ ਕਰਨਾ ਚਾਹੀਦਾ। ਸੋ ਝੂਠ ਬੋਲ ਕੇ ਬਣੇ ਨੇ। ਲੋਕਾਂ ਨੇ ਪਿੰਡਾਂ ਦੇ ਵਿੱਚ ਹਾਲਾਤ ਕੀ, ਨਾ ਐਮ ਐਲ ਏ ਨਾ ਮੰਤਰੀ ਪਿੰਡਾਂ ਜਾਣਦੇ ਰਹੇ ਲੋਕ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਡਰਾਮੇਬਾਜ਼ ਨੇ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਪਿੰਡ ਦੇ ਵਿੱਚ ਜਿਹੜਾ ਸਾਡਾ ਕੋਈ ਸੱਜਣ ਮਿੱਤਰ ਭਰਾ ਕਿਸੇ ਦੂਜੀ ਪਾਰਟੀ 'ਚ ਗਿਆ ਸੀਗਾ, ਉਹਨੂੰ ਨਾਲ ਪ੍ਰੇਰ ਕੇ ਨਾਲ ਲਾਈਏ, ਸ਼੍ਰੋਮਣੀ ਅਕਾਲੀ ਨੂੰ ਮਜ਼ਬੂਤ ਕਰੀਏ, ਪਾਰਟੀ ਨੂੰ ਮਜ਼ਬੂਤ ਕਰੀਏ, ਮਹਾਂ ਪਾਰਟੀ ਨੂੰ ਮਜ਼ਬੂਤ ਕਰੀਏ। ਉਸੇ ਤਹਿਤ ਬਹੁਤ ਭਰਵੇਂ ਇਕੱਠ ਹੋ ਰਹੇ ਨੇ, ਸੰਗਤਾਂ ਦੇ ਬੜੇ ਚੰਗੇ ਸੁਝਾਅ ਰਹੇ ਨੇ, ਸਾਡੇ ਆਗੂ ਸਾਹਿਬਾਨਾਂ ਦੇ ਵਧੀਆ ਸੁਝਾਅ ਨੇ, ਜਿਹਦੇ ਨਾਲ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਤਰੱਕੀ ਵਾਲੇ ਪਾਸੇ ਜਾਊਗਾ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।